ਸਤਿ ਸ਼੍ਰੀ ਅਕਾਲ ਜੀ, ਮੈਂ Gurmehar boutique ਤੋਂ। Hope so you are very well your places. ਤੇ ਅੱਜ ਦੀ ਜੋ ਆਪਣੀ ਨੈਕਸਟ ਵੀਡੀਓ ਰਹੂਗੀ ਸੇਲ ਦੀ, ਜੋ ਆਪਣੇ 3 ਦਿਨਾਂ ਤੋਂ ਲੈ ਕੇ ਆਫਰ ਪ੍ਰਾਈਸ ਚੱਲ ਰਹੇ ਨੇ ਜੀ, ਉਹ ਕੱਟ ਪੀਸਾਂ ਦੀ ਜਿਹੜੀ ਆਪਣੀ ਅੱਜ ਦੀ ਵੀਡੀਓ ਰਹੂਗੀ, ਉਹ ਰਹੂਗੀ ਜਿਓਰਜੱਟ ਦੇ, ਬੈਂਬਰ ਜਿਓਰਜੱਟ ਦੇ ਸੂਟ ਰਹਿਣਗੇ ਜੀ। ਤੇ ਪ੍ਰਾਈਜ਼ ਸੁਣ ਕੇ ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ। ਐਂਡ ਤੱਕ ਵੀਡੀਓ ਨੂੰ ਧਿਆਨ ਨਾਲ ਦੇਖਿਓ, ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ। ਤੇ ਆਪਣੇ ਨਵੇਂ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ, ਕਿਉਂਕਿ ਪਹਿਲਾਂ ਵਾਲਾ ਜਿਹੜਾ ਚੈਨਲ ਸੀ ਆਪਣਾ, ਉਹ ਹੈਂਗ ਕਰ ਦਿੱਤਾ ਗਿਆ ਸੀਗਾ, ਪਤਾ ਨਹੀਂ ਕਿਸ ਰੀਜਨ ਕਰਕੇ, ਕਿਹਨੇ ਕਿੱਦਾਂ ਕੀਤਾ। ਤੋ ਆਪਾਂ ਹੁਣ ਨਵੇਂ ਚੈਨਲ ਦੇ ਉੱਤੇ ਆਪਣੀ ਮਿਹਨਤ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਜੋ ਦਿਖਾਣਾ ਚਾਹੁੰਦੀ ਹਾਂ, ਟਾਈਮ ਵੇਸਟ ਨਾ ਕਰਦੇ ਹੋਏ ਤੁਹਾਨੂੰ ਆਪਾਂ ਜਿਓਰਜੱਟ ਬੈਂਬਰ ਦੇ ਸੂਟ ਦਿਖਾ ਰਹੇ ਹਾਂ ਜੀ। 3 ਮੀਟਰ ਦਾ ਪੀਸ ਰਹੂਗਾ ਜੀ, ਸਿਰਫ 150 ਰੁਪਏ ਦਾ, 150। 3 ਮੀਟਰ ਦਾ ਪੀਸ 150 ਰੁਪਏ ਦਾ ਰਹੂਗਾ ਜੀ। ਇਹ ਤੁਸੀਂ ਲੈ ਸਕਦੇ ਹੋ, ਜਿੱਦਾਂ ਕੰਟਰਾਸਟ ਬਣਾ ਸਕਦੇ ਹੋ, ਜਿੱਦਾਂ ਜੇ ਦੋ ਪੀਸ ਸੇਮ ਹੋਣ, 6 ਮੀਟਰ ਲੈ ਸਕਦੇ ਹੋ 300 ਰੁਪਏ ਦਾ ਤੁਸੀਂ। ਤੇ ਇਹ ਤੁਸੀਂ ਸੂਟ, ਸ਼ਿਪਿੰਗ ਐਕਸਟਰਾ ਰਹੂਗੀ, ਸ਼ਿਪਿੰਗ ਐਕਸਟਰਾ ਰਹੂਗੀ। ਬੜੇ ਹੀ ਪਿਆਰੇ ਤੇ ਸੋਹਣੇ ਸੂਟ ਨੇ। ਆਪਣੇ ਕੋਲੇ ਬਹੁਤ ਤਰ੍ਹਾਂ ਦਾ ਹੈ ਨਾ ਫੈਬਰਿਕ ਆ ਚੁੱਕਿਆ ਹੈਗਾ। ਕੋਈ 400 ਦਾ ਸੂਟ ਹੈਗਾ 6 ਮੀਟਰ ਦਾ, ਕੋਈ 500 ਦਾ ਸੂਟ ਹੈ, ਕੋਈ 700 ਦਾ ਸੂਟ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਨੀ ਹੈਗੀ, ਕਸਟਮਰ ਜੋ ਲੈ ਕੇ ਜਾ ਰਹੇ ਨੇਗੇ ਹੈ ਨਾ। ਮੈਂ ਅਲੱਗ-ਅਲੱਗ ਆਪਣੇ ਕੋਲੇ ਕਰਸ਼ 'ਚ ਨੇਗੇ, ਔਰਗੈਂਜਾ 'ਚ ਨੇਗੇ, ਕੁਲਫੀ ਸਿਲਕ 'ਚ ਨੇਗੇ, ਗਲਾਸ ਸਿਲਕ 'ਚ ਨੇ। ਇਹ ਸਾਰੇ ਫੈਬਰਿਕ ਆਪਣੇ ਕੋਲੇ ਅਵੇਲੇਬਲ ਨੇਗੇ ਹੈ ਨਾ। ਬੰਦ ਥਾਨ ਵੀ ਆਪਣੇ ਕੋਲੇ ਪਏ ਨੇਗੇ ਹਜੇ, ਜੋ ਆਪਾਂ ਨੇ ਓਪਨ ਨਹੀਂ ਕੀਤੇ ਹੈਗੇ। ਬਟ ਜੋ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ, ਉਹ ਦਿਖਾ ਰਹੀ ਹਾਂ ਜੀ ਜਿਓਰਜੱਟ ਦੀ। ਜਿਓਰਜੱਟ ਦੇ ਸੂਟਾਂ ਦਾ ਜੋ ਪ੍ਰਾਈਜ਼ ਰਹੂਗਾ, ਉਹ ਰਹੂਗਾ ਜੀ 300 ਰੁਪਿਆ ਸੂਟ ਦਾ। 150 ਰੁਪਏ ਦਾ ਲਾ ਲਓ ਇਹ ਪੀਸ ਮਿਲੂਗਾ ਜੀ ਆਪਾਂ ਨੂੰ 3 ਮੀਟਰ ਦਾ। 300 ਰੁਪਏ ਦਾ ਸੂਟ ਮਿਲੂਗਾ 6 ਮੀਟਰ ਦਾ। ਜੇ ਦੋ ਪੀਸ ਮਿਲਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ, ਜੇ ਤੁਹਾਨੂੰ ਸਿੰਗਲ ਪੀਸ ਮਿਲਦਾ ਤਾਂ ਸਿੰਗਲ ਵੀ ਮੰਗਵਾ ਸਕਦੇ ਹੋ। ਸਭ ਤੋਂ ਪਹਿਲਾਂ ਮੈਰੂਨ ਕਲਰ, ਉਸ ਤੋਂ ਬਾਅਦ ਆ ਗਿਆ ਜੀ ਫਿਰੋਜੀ, ਇਹਦੇ ਵਿੱਚ ਥੋੜਾ ਲਾਈਟ ਆ ਰਿਹਾ ਹੈਗਾ, ਚੇਂਜ ਆ ਰਿਹਾ ਹੈਗਾ, ਡਾਰਕ ਫਿਰੋਜੀ ਕਲਰ ਹੈ। ਤੇ ਨੈਕਸਟ ਕਲਰ ਆ ਗਿਆ navy blue, navy blue shade ਹੈ। ਇਹ ਵੀ ਥੋੜਾ ਜਿਹਾ ਚੇਂਜ ਐਦਾਂ, ਹਾਂ, ਸੇਮ ਆ ਰਿਹਾ ਜੀ, ਨੇਵੀ ਬਲੂ ਕਲਰ ਆ ਰਿਹਾ ਹੈਗਾ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ ਪੀਚ ਸ਼ੇਡ। ਸ਼ੇਡ ਸਾਰੇ ਬੜੇ ਪਿਆਰੇ ਪਿਆਰੇ ਜਿਹੇ ਨੇ, ਸਾਰੇ ਸ਼ੇਡ ਬਹੁਤ ਪਿਆਰੇ ਨੇ। 3 ਮੀਟਰ ਦਾ ਪੀਸ ਹੋਊਗਾ, ਚੈੱਕ ਕਰਕੇ ਦਿੱਤਾ ਜਾਊਗਾ, ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਨਹੀਂ ਹੋਊਗਾ, ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਕੱਟ ਨਹੀਂ, ਕੋਈ ਇਹਦੇ ਵਿੱਚ ਹੈ ਨਾ ਝਿਰਖੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਵੀ ਨਹੀਂ। ਤੁਹਾਨੂੰ ਚੈੱਕ ਕਰਕੇ ਪੀਸ ਦਿੱਤਾ ਜਾਊਗਾ। 3 ਮੀਟਰ ਦਾ ਪੀਸ ਰਹੂਗਾ ਜੀ।
ਜਿੱਦਾਂ ਡਬਲ ਡਬਲ ਪੀਸ ਆ ਜਾਣਗੇ, ਉਹਨਾਂ ਨੂੰ ਤੁਸੀਂ ਡਬਲ ਡਬਲ ਲੈ ਸਕਦੇ ਹੋ। ਇਹ ਦੇਖੋ, ਡਬਲ ਪੀਸ ਆ ਗਏ, ਇਹਨਾਂ ਨੂੰ ਤੁਸੀਂ ਡਬਲ ਲੈ ਸਕਦੇ ਹੋਗੇ। ਕਈ ਕਾਫੀ ਪੀਸ ਨੇ ਜੋ ਡਬਲ ਡਬਲ ਨੇਗੇ, ਜੋ ਤੁਸੀਂ ਲੈ ਸਕਦੇ ਹੋਗੇ ਡਬਲ ਡਬਲ ਪੀਸ, ਤੇ ਕੰਟਰਾਸਟ ਵੀ ਕਰਵਾ ਸਕਦੇ ਹੋਗੇ ਤੁਸੀਂ। ਬਾਕੀ ਆਪਣੇ ਕੋਲੇ ਕਰਸ਼ ਦੇ ਵਿੱਚ ਜਾਂ ਫਿਰ ਕਰਸ਼ ਸਿਲਕ ਆ ਗਿਆ ਹੈ ਨਾ, ਔਰਗੰਜਾ ਸ਼ਿਮਰ ਆ ਗਿਆ ਤੇ ਆਪਣੇ ਗਲਾਸ ਸਿਲਕ ਆ ਗਿਆ। ਇਹਦੇ ਵਿੱਚ ਡਬਲ ਡਬਲ, ਟ੍ਰਿਪਲ ਟ੍ਰਿਪਲ, ਕਈ ਕਈ ਸੂਟ ਵੀ ਤੁਸੀਂ ਇੱਕੋ ਨਾਲ ਦੇ ਬਣਵਾ ਸਕਦੇ ਹੋਗੇ। ਕਾਫੀ ਕਾਫੀ ਸੂਟ ਭੈਣਾਂ ਬਣਵਾ ਕੇ ਲੈ ਕੇ ਗਈਆਂ ਨੇਗੀਆਂ ਇਕੱਠੇ, ਜਿਵੇਂ 6 ਮੀਟਰ ਦਾ ਸੂਟ ਕਾਫੀ ਕਾਫੀ ਪੀਸ ਲੈ ਗਈਆਂ ਨੇ 3-3 ਮੀਟਰ ਦੇ। ਇਹ ਦੇਖੋ ਜੀ, ਬੜੇ ਪਿਆਰੇ ਸੂਟ ਨੇਗੇ ਇਹ। ਇਹ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ, ਬੜੇ ਪਿਆਰੇ ਨੇਗੇ। ਬਾਟਮ ਲਈ ਵਰਤ ਸਕਦੇ ਹੋ, ਸੂਟਾਂ ਲਈ ਵਰਤ ਸਕਦੇ ਹੋ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ। ਬਹੁਤ ਹੀ ਵਧੀਆ ਫੈਬਰਿਕ ਹੈ। ਜਿੱਦਾਂ ਇਹ ਡਬਲ ਪੀਸ ਆ ਗਿਆ ਇਹਦੇ ਵਿੱਚ ਵੀ, ਤੇ ਇਹਦੇ ਵਿੱਚ ਜਿੱਦਾਂ ਚਾਰ ਪੀਸ ਹੈ, ਚਾਰ ਪੀਸ ਆ ਗਏ ਇਹਦੇ, ਦੋ ਸੂਟ ਬਣ ਗਏ, 12 ਮੀਟਰ ਬਣ ਗਿਆ ਜੀ ਇਹ। ਜਿਵੇਂ 3 ਮੀਟਰ ਹੋ ਗਿਆ, 6 ਮੀਟਰ ਹੋ ਗਿਆ। ਹਾਂਜੀ, ਇਹਦੇ ਵਿੱਚ ਚਾਰ ਪੀਸ ਆ ਗਏ ਇਹ ਵਾਈਨ ਲਵੈਂਡਰ ਜਿਹੇ ਕਲਰ ਦੇ, ਸੌਰੀ, ਪਰਪਲ ਸ਼ੇਡ ਦੇ। ਤੇ ਇਹ ਹੋ ਗਿਆ ਜੀ, ਇਹਦੇ ਨਾਲ ਦੇ ਵੀ ਦੋ ਪੀਸ ਹੈਗੇ ਨੇ ਜੀ, ਇਹਦੇ ਨਾਲ ਦਾ ਇੱਕ ਪੀਸ ਹੋਰ ਹੈਗਾ। ਇਹਨਾਂ ਨੂੰ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜਿਹੜਾ ਸਾਡਾ ਨੰਬਰ ਹੈ 9855093293 ਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you ਜੀ।